ਕਿੱਥੇ?
ਦੋਸਤੋ, ਕੁਦਰਤ ਨੂੰ ਕੋਈ ਨਹੀਂ ਸਮਝ ਸਕਦਾ। abohar ਦੇ ਵਿੱਚ ਅੱਤ ਦੀ ਗਰਮੀ ਪੈ ਰਹੀ ਹੈ, ਉੱਪਰ ਬੱਦਲ ਸੀ, ਗਰਜ ਵੀ ਰਹੇ ਸੀ, ਪਰ ਬਰਸਾਤ ਹੋਈ abohar ਤੋਂ ਕਰੀਬ ਕਰੀਬ ਪੈਂਤੀ ਕਿਲੋਮੀਟਰ ਦੂਰ ਤੂਤਾਂ ਅਤੇ ਪੰਜਾਵਾ ਪਿੰਡ ਦੇ ਵਿੱਚ। ਇਹ ਤੁਸੀਂ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ, ਇਹ ਤੂਤਾਂ ਅਤੇ ਪੰਜਾਵਾ ਪਿੰਡ ਦੀਆਂ ਨੇ, ਜਿੱਥੇ ਤੁਸੀਂ ਦੇਖ ਰਹੇ ਹੋ ਵੀ ਬਹੁਤ ਤੇਜ਼ ਬਰਸਾਤ ਪੈ ਰਹੀ ਹੈ। ਇਹਨਾਂ ਪਿੰਡਾਂ ਵਿੱਚ ਇਕੱਲੀ ਬਰਸਾਤ ਹੀ ਨਹੀਂ ਹੋਈ, ਥੋੜ੍ਹੀ ਥੋੜ੍ਹੀ ਗੜੇਮਾਰੀ ਵੀ ਹੋਈ ਹੈ। ਹਾਲਾਂਕਿ ਮੌਸਮ ਬਹੁਤ ਵਧੀਆ ਹੋ ਗਿਆ। ਮੀਂਹ ਹਨੇਰੀ ਕਰਕੇ ਲੋਕਾਂ ਨੂੰ ਇੱਕ ਵਾਰ ਤਾਂ ਪਰੇਸ਼ਾਨੀ ਬਹੁਤ ਹੋਈ, ਲੇਕਿਨ ਮੌਸਮ ਵਧੀਆ ਹੋਣ ਕਰਕੇ ਲੋਕਾਂ ਨੇ ਰਾਹਤ ਦਾ ਸਾਹ ਵੀ ਲਿਆ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ ਤੇ ਬਰਸਾਤ ਪੈਣ ਨਾਲ ਦੋ ਤਿੰਨ ਦਿਨ ਤੱਕ ਪਿੰਡਾਂ ਦਾ ਮੌਸਮ ਸਹੀ ਰਹਿਣ ਵਾਲਾ ਹੈ। ਪਰ ਗੱਲ ਕਰੀਏ abohar ਦੀ, ਤਾਂ abohar ਦੇ ਵਿੱਚ ਇੱਕ ਬੂੰਦ ਵੀ ਬਰਸਾਤ ਦੀ ਨਹੀਂ ਪਈ। ਬੱਦਲ ਜ਼ਰੂਰ ਹੋਏ, ਗਰਜੇ ਵੀ ਜ਼ਰੂਰ, ਲੇਕਿਨ ਬਰਸਾਤ ਤੀਹ ਪੈਂਤੀ ਕਿਲੋਮੀਟਰ ਦੂਰ ਜਾ ਕੇ ਤੂਤਾਂ ਅਤੇ ਪੰਜਾਵਾ ਪਿੰਡ ਦੇ ਵਿੱਚ ਹੋਈ। ਤੂਤਾਂ ਅਤੇ ਪੰਜਾਵਾ ਪਿੰਡ ਦੇ ਵਿੱਚ ਹੋਈ ਬਰਸਾਤ ਨਾਲ ਝੋਨੇ ਦੀ ਫਸਲ ਨੂੰ ਵੀ ਕਾਫੀ ਲਾਭ ਮਿਲਿਆ ਹੈ, ਕਿਉਂਕਿ ਝੋਨੇ ਦੀ ਫਸਲ ਨੂੰ ਵੀ ਪਾਣੀ ਬਹੁਤ ਲੋੜ ਹੁੰਦੀ ਹੈ। ਕਿਸਾਨਾਂ ਨੂੰ ਮੋਟਰਾਂ ਚਲਾਉਣੀਆਂ ਪੈਂਦੀਆਂ ਨੇ, ਲੇਕਿਨ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਵੀ ਪਾਣੀ ਬਹੁਤ ਵਧੀਆ ਝੋਨੇ ਨੂੰ ਲੱਗ ਗਿਆ ਹੈ ਤੇ ਕਿਸਾਨਾਂ ਨੂੰ ਅਗਲੇ ਇੱਕ ਹਫ਼ਤੇ ਤੱਕ ਪਾਣੀ ਦੀ ਲੋੜ ਨਹੀਂ ਪੈਣੀ। ਇੱਕ ਦੋ ਹੀ ਪਿੰਡ ਸੀਗੇ ਜਿਨ੍ਹਾਂ ਉੱਪਰ ਇੰਦਰ ਦੇਵਤਾ ਮਿਹਰਬਾਨ ਹੋਏ, ਬਾਕੀ abohar ਦੇ ਲਾਗਲੇ ਪਿੰਡ ਜਿਹੜੇ ਵੀ ਸੀਗੇ ਉਹ ਖਾਲੀ ਰਹੇ ਤੇ abohar ਦੇ ਵਿੱਚ ਵੀ ਬਰਸਾਤ ਨਹੀਂ ਹੋਈ। ਲੋਕਾਂ ਨੂੰ ਹੁਮਸ ਤੇ ਗਰਮੀ ਨਾਲ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਪਰ ਤੂਤਾਂ ਅਤੇ ਪੰਜਾਵਾ ਦੇ ਪਿੰਡ ਦੇ ਗਲੀਆਂ ਤੁਸੀਂ ਦੇਖ ਰਹੇ ਹੋ ਵੀ ਇਹ ਗਲੀਆਂ ਪਾਣੀ ਨਾਲ ਤਰਬਤਰ ਹੋ ਗਈਆਂ ਤੇ ਹੁਣ ਲੋਕਾਂ ਨੂੰ ਲੰਘਣ ਟੱਪਣ ਵਿੱਚ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਪਿੰਡਾਂ ਵਿੱਚ ਅਕਸਰ ਜਿਹੜਾ ਨਿਕਾਸੀ ਦੇ ਸਾਧਨ ਨਹੀਂ ਹੁੰਦੇ। ਪਰ ਗੱਲ ਕਰੀਏ ਮੌਸਮ ਦੀ, ਤਾਂ ਮੌਸਮ ਬਹੁਤ ਵਧੀਆ ਹੋ ਗਿਆ, ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਤੇ ਦੋਸਤੋ, ਗੱਲ ਕਰੀਏ ਤੂਤਾਂ ਤੇ ਪੰਜਾਵਾ ਦੇ ਨਾਲ ਲੱਗਦੇ ਪਿੰਡ ਕੱਲਰ ਖੇੜਾ, ਪੰਗਰ ਖੇੜਾ, ਅਚੜਕੀ, ਇਹਨਾਂ ਵਿੱਚ ਬਰਸਾਤ ਨਹੀਂ ਹੋਈ। ਲੋਕ ਪਰੇਸ਼ਾਨ ਨੇ ਕਿ ਇੰਦਰ ਦੇਵਤਾ ਕਦੋਂ ਮਿਹਰਬਾਨ ਹੋਣਗੇ, ਪਰ ਦੋ ਪਿੰਡਾਂ ਉੱਪਰ ਮਿਹਰਬਾਨੀ ਐਜੀ ਹੋਈ। ਗਲੀਆਂ ਤੁਸੀਂ ਦੇਖ ਰਹੇ ਹੋ ਪਾਣੀ ਨਾਲ ਪੂਰੀ ਤਰ੍ਹਾਂ ਭਰ ਗਈਆਂ ਤੇ ਖਾਲੇ ਜਿਹੜੇ ਆ ਚੰਗੀ ਤਰ੍ਹਾਂ ਵਗਣ ਲੱਗ ਪਏ ਨੇ। ਪਰ ਦੋਸਤੋ, ਇੱਕ ਰਿਕੁਐਸਟ ਵੀ ਹੈ ਕਿ ਬਰਸਾਤ ਦੇ ਮੌਸਮ ਦੇ ਵਿੱਚ ਬਿਜਲੀ ਦੇ ਖੰਭਿਆਂ ਨੂੰ ਹੱਥ ਨਾ ਲਾਇਆ ਜੇ, ਕਿਉਂਕਿ ਅਕਸਰ ਬਿਜਲੀ ਦੇ ਖੰਭਿਆਂ ਦੇ ਵਿੱਚ ਕਰੰਟ ਆਉਣ ਦੀਆਂ ਸੂਚਨਾਵਾਂ ਜਿਹੜੀਆਂ ਅਕਸਰ ਮਿਲਦੀਆਂ ਰਹਿੰਦੀਆਂ ਨੇ। ਇਸ ਕਰਕੇ ਰਿਕੁਐਸਟ ਆਪਣੇ ਬੱਚਿਆਂ ਨੂੰ ਵੀ ਦੱਸਿਓ ਕਿ ਬਿਜਲੀ ਦੇ ਜਿਹੜੇ ਖੰਭੇ ਆ ਉਹਨਾਂ ਨੂੰ ਹੱਥ ਨਾ ਲਾਇਆ ਜਾਵੇ। ਬਾਕੀ ਮੌਸਮ ਬਹੁਤ ਵਧੀਆ ਹੋ ਗਿਆ ਤੇ ਉਮੀਦ ਹੈ ਆਉਣ ਵਾਲੇ ਦਿਨਾਂ 'ਚ, ਜਿਵੇਂ ਕਿ ਮੌਸਮ ਮਹਿਕਮੇ ਨੇ ਦੱਸਿਆ ਹੈ ਕਿ ਪੂਰੇ ਅ, ਉੱਤਰ ਭਾਰਤ ਵਿੱਚ ਜਿਹੜਾ ਬਰਸਾਤ ਗਿਆਰਾਂ ਤੇ ਬਾਰਾਂ ਤਰੀਕ ਨੂੰ ਹੋਣ ਵਾਲੀ ਹੈ। ਗਿਆਰਾਂ ਤਰੀਕ ਲੰਘਦੀ ਜਾ ਰਹੀ ਹੈ, ਲੰਘ ਵੀ ਚੁੱਕੀ ਹੈ ਤੇ ਬਾਰਾਂ ਤਰੀਕ ਨੂੰ ਉਮੀਦ ਹੈ ਕਿ ਸ਼ਾਇਦ ਕੋਈ ਇੱਧਰਲੇ ਪਾਸੇ ਬਰਸਾਤ ਹੋਏ ਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇ।
ਮੀਂਹ ਸਮਾਪਤ ਹੋਣ ਤੋਂ ਬਾਅਦ ਪਿੰਡ ਦੀਆਂ ਗਲੀਆਂ ਐਂ ਚੱਲ ਰਹੀਆਂ ਜਿਵੇਂ ਨਹਿਰਾਂ 'ਚ ਪਾਣੀ ਚੱਲ ਰਿਹਾ ਹੋਵੇ। ਘੱਟੋ ਘੱਟ ਦਸ ਮਿੰਟ ਹੋ ਗਏ ਮੀਂਹ ਹਟੇ ਨੂੰ, ਬਾਰਾਂ ਮਿੰਟ, ਤੇ ਗਲੀਆਂ ਵੇਖੋ ਕਿਸ ਤਰ੍ਹਾਂ ਫੁੱਲ ਚੱਲ ਰਹੀਆਂ ਨੇ।